ਨਮਸਕਾਰ ਦੋਸਤੋ, ਮੈਂ ਤੁਹਾਡਾ ਸੁਨੀਲ ਕੁਮਾਰ ਬੋਹਾ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਸਭ ਤੋਂ ਜ਼ਿੰਮੇਵਾਰ ਅਤੇ ਔਖੇ ਕੰਮ ਡਰਾਈਵਰੀ ਬਾਰੇ। ਬੀਤੇ ਦਿਨੀ ਮੈਂ ਬੋਹਾ ਤੋਂ ਚੰਡੀਗੜ੍ਹ ਜਾਣਾ ਸੀ, ਤਾਂ ਮੈਂ ਸੁਬਾਹ ਕਰੀਬ 4 ਵਜੇ ਉੱਠਿਆ ਅਤੇ ਬੜੇ ਤੇਜ਼ੀ ਨਾਲ ਉੱਠ ਕੇ BUS ਸਟੈਂਡ 'ਤੇ ਪਹੁੰਚਿਆ, ਕਿਤੇ BUS ਨਾ ਲੰਘ ਜੇ। ਜਦੋਂ ਮੈਂ BUS ਸਟੈਂਡ 'ਤੇ ਪਹੁੰਚਿਆ ਤਾਂ ਬਿਲਕੁਲ ਐਗਜ਼ੈਕਟ ਟਾਈਮ BUS 5:15 ਦਾ ਟਾਈਮ ਆ ਉਹਦਾ ਐਗਜ਼ੈਕਟ ਦਾ, ਅਤੇ ਐਗਜ਼ੈਕਟ 5:15 'ਤੇ BUS ਆਪਣੇ ਟਿਕਾਣੇ 'ਤੇ ਆ ਗਈ। ਤਾਂ ਮੈਂ ਬੜਾ ਹੈਰਾਨ ਹੋਇਆ ਵੀ BUS ਇੱਕ ਮਿੰਟ ਵੀ ਲੇਟ ਨਹੀਂ। ਤਾਂ ਜਦੋਂ BUS ਦੇ ਵਿੱਚ ਚੜ੍ਹਿਆ ਤਾਂ ਜਿਹੜਾ DRIVER ਸੀ ਉਹ ਮੇਰੀ ਜਾਣ ਪਛਾਣ ਦਾ ਸੀ ਅਤੇ ਮੇਰੇ ਨੇੜੇ ਦੇ ਪਿੰਡ ਦਾ ਹੀ ਸੀਗਾ, ਜਿਸ ਕਰਕੇ ਉਹਦੇ ਨਾਲ ਗੱਲੀ ਪੈ ਗਿਆ ਵੀ ਯਾਰ ਬੜਾ ਟਾਈਮ ਐਗਜ਼ੈਕਟ ਹੈ, ਤਾਂ ਫਿਰ ਤੁਸੀਂ ਕਿਵੇਂ ਮੇਨਟੇਨ ਕਰਦੇ ਹੋ? ਤਾਂ ਉਹਨੇ ਆਪਦੀ ਹੱਡਬੀਤੀ ਦੱਸੀ, ਕਹਿੰਦਾ ਭਰਾਵਾ ਅਸੀਂ ਸਵੇਰੇ 3:30 ਵਜੇ ਉੱਠਦੇ ਹਾਂ, 3:30 ਵਜੇ ਉੱਠ ਕੇ ਜਿਹੜੀ ਸਾਡੀ BUS ਹੈ ਇਹ ਰਤੀਏ ਖੜ੍ਹਦੀ ਹੈ, ਤਾਂ 3:30 ਵਜੇ ਉੱਠ ਕੇ ਅਸੀਂ ਧੁੰਦ ਹੋਵੇ, ਹਨੇਰ ਹੋਵੇ, ਝੱਖੜ ਹੋਵੇ, ਮੀਂਹ ਪੈਂਦਾ ਹੋਵੇ, ਕੁਛ ਕਿਸੇ ਤਰ੍ਹਾਂ ਦਾ ਵੀ ਮੌਸਮ ਹੋਵੇ, ਅਸੀਂ 3:30 ਵਜੇ ਐਗਜ਼ੈਕਟ ਉੱਠ ਕੇ 4 ਵਜੇ ਦੇ ਕਰੀਬ ਰਤੀਏ ਪਹੁੰਚ ਜਾਂਦੇ ਹਾਂ ਅਤੇ ਉੱਥੋਂ 4:15-20 ਮਿੰਟ 'ਤੇ BUS ਨੂੰ ਸਟਾਰਟ ਕਰਕੇ ਸਭ ਕੁਛ ਤਿਆਰੀਆਂ ਕਰਕੇ ਸਾਫ਼ ਸਫਾਈ ਕਰਕੇ BUS ਨੂੰ ਚਾਲੇ ਪਾ ਦਿੰਦੇ ਹਾਂ ਅਤੇ ਐਗਜ਼ੈਕਟ ਟਾਈਮ BUS 5:15 ਵਜੇ ਬੋਹਾ ਆ ਜਾਂਦੀ ਹੈ। ਇਹਦਾ ਕਾਰਨ ਇਹ ਹੈ, ਜਿਹੜੀਆਂ ਸਵਾਰੀਆਂ ਨੇ, ਜੇ ਅਸੀਂ ਇੱਕ ਮਿੰਟ ਵੀ ਲੇਟ ਹੋ ਗਏ ਤਾਂ ਸਾਡੀ ਇੱਕ ਮਿੰਟ ਲੇਟ ਹੋਣ ਦੇ ਨਾਲ ਜਿਹੜੀ BUS ਦੇ ਅੱਗੇ ਜਾ ਕੇ ਕਿਸੇ BUS ਨਾਲ ਮਿਲਣਾ ਹੁੰਦਾ ਤਾਂ ਸਵਾਰੀਆਂ ਦਾ ਉਹਦੇ ਵਿੱਚ ਵੱਡਾ ਨੁਕਸਾਨ ਹੋ ਜੂ, ਉਹਨਾਂ ਨੂੰ ਜਿਹੜੀ ਅੱਗੇ BUS ਨੇ ਮਿਲਾਉਣਾ ਉਹ ਲੰਘ ਜੂਗੀ ਅਤੇ ਸਵਾਰੀਆਂ ਨੂੰ ਸਾਰਾ ਦਿਨ ਖੱਜਲ ਖੁਆਰੀ ਹੋਣੀ ਪਊ। ਤਾਂ ਅਸੀਂ ਆਪਦੇ 5-4 ਮਿੰਟ ਪਹਿਲਾਂ ਹੀ ਐਡਵਾਂਸ ਹੀ ਤੁਰਦੇ ਹਾਂ ਤਾਂ ਕਿ ਸਵਾਰੀਆਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਅਤੇ ਜਦੋਂ ਮੈਂ ਉਹਦੇ ਨਾਲ ਗੱਲਾਂ ਕੀਤੀਆਂ ਵੀ ਫਿਰ ਕੀ ਕਰਦੇ ਹੋ, ਕਹਿੰਦਾ ਕਈ ਵਾਰ ਕੀ ਹੁੰਦਾ ਕਿ ਤੁਹਾਡੀਆਂ ਲੋਕਾਂ ਦੀਆਂ ਗਲਤੀਆਂ ਨਾਲ BUS ਦੇ ਵਿੱਚ ਜ਼ਿਆਦਾ ਟਾਈਮ ਖਰਾਬ ਹੋ ਜਾਂਦਾ ਅਤੇ ਬਹੁਤੇ ਵਾਰੀ ਤਾਂ ਸਾਨੂੰ ਰੋਟੀ ਪਾਣੀ ਜਿਹੜੀ ਹੈਗੀ ਆ ਉਹ ਵੀ BUS 'ਚ ਬਹਿ ਕੇ ਖਾਣੀ ਪੈਂਦੀ ਹੈ। ਅਤੇ ਜਿਹੜੀ ਚੰਡੀਗੜ੍ਹ ਤੋਂ ਅਸੀਂ ਵਾਪਸ ਮੁੜਦੇ ਹਾਂ, ਸਾਡਾ ਲਾਸਟ ਟਾਈਮ ਰਾਤ ਨੂੰ ਫਿਰ ਅਸੀਂ 8 ਵਜੇ ਰਤੀਏ ਪਹੁੰਚਦੇ ਹਾਂ ਅਤੇ ਉੱਥੇ ਰਾਤ ਨੂੰ 8 ਵਜੇ BUS ਖੜ੍ਹਾ ਕੇ ਰਤੀਏ ਫਿਰ ਅਸੀਂ ਮੋਟਰਸਾਈਕਲ 'ਤੇ ਆਪਦੇ ਘਰੇ ਵਾਪਸ 8:30 ਦੇ ਕਰੀਬ ਰਾਤ ਨੂੰ ਪਹੁੰਚਦੇ ਹਾਂ ਅਤੇ ਫਿਰ ਜਾ ਕੇ ਆਪਦੇ ਜਵਾਕਾਂ ਨਾਲ ਦੋ ਗੱਲਾਂ ਕਰਦੇ ਹਾਂ। ਕਹਿਣ ਦਾ ਭਾਵ ਇਹ ਹੈ ਕਿ ਜਿਹੜੇ DRIVER ਨੇ ਬੜੀ ਜ਼ਿੰਮੇਵਾਰੀ ਵਾਲਾ ਕੰਮ ਹੈ, ਉਹ ਆਪਣੇ ਜਵਾਕਾਂ ਨੂੰ ਪਿੱਛੇ ਛੱਡ ਕੇ, ਚਾਹੇ ਉਹ ਬਿਮਾਰ ਹੋਣ, ਚਾਹੇ ਉਹਨਾਂ ਦਾ ਕੋਈ ਮਤਲਬ ਸਕੂਲ ਦੀ PTM ਹੋਵੇ ਜਾਂ ਕੁਛ ਹੋਰ ਕਿਸੇ ਵੀ ਤਰ੍ਹਾਂ ਦੇ ਕੰਮ ਹੋਣ, ਸਾਰਿਆਂ ਨੂੰ ਉਹ ਛੱਡ ਕੇ ਸਾਨੂੰ ਸਹੀ ਟਾਈਮ 'ਤੇ ਸਹੀ ਟਿਕਾਣੇ 'ਤੇ ਪਹੁੰਚਾਉਣ ਖਾਤਰ ਆਪਦੀ ਜ਼ਿੰਮੇਵਾਰੀਆਂ ਨਿਭਾਉਂਦੇ ਨੇ। ਬਹੁਤ ਜ਼ਿੰਮੇਵਾਰੀ ਵਾਲਾ ਕੰਮ ਹੈ ਡਰਾਈਵਰੀ। ਅਤੇ ਇਸੇ ਤਰ੍ਹਾਂ ਅਸੀਂ ਬਹੁਤੇ ਵਾਰੀ, ਮੇਰਾ ਪਿੱਛੇ ਜਿਹੇ ਮੇਲ ਇੱਕ ਬੰਦੇ ਹੋਰ ਨਾਲ ਹੋਇਆ, ਉਹ ਕਹਿੰਦਾ ਵੀ ਮੈਂ ਟਰੱਕ DRIVER ਹਾਂ, ਕਿਸੇ ਢਾਬੇ 'ਤੇ ਬੈਠੇ ਉਹਦੇ ਨਾਲ ਗੱਲ ਹੋਈ ਤਾਂ ਉਹ ਕਹਿੰਦਾ ਵੀ ਮੈਂ ਲਗਾਤਾਰ 27 ਘੰਟੇ ਤੋਂ ਟਰੱਕ ਚਲਾਉਂਦਾ ਆਉਣਾ, ਸਿਰਫ ਇਸ ਕਰਕੇ ਕਿਹੜੇ ਇਹਦੇ ਵਿੱਚ ਸਮਾਨ ਹੈ ਉਹ ਤਾਜ਼ਾ ਅਤੇ ਫਰੈਸ਼ ਲੋਕਾਂ ਤੱਕ ਪਹੁੰਚਾਉਣ ਲਈ ਸਹੀ ਟਿਕਾਣੇ 'ਤੇ ਪਹੁੰਚਾ ਸਕਾਂ। ਅਤੇ ਉਹਦੇ ਨਾਲ ਗੱਲਾਂ ਕਰਦੇ ਕਰਦੇ ਪਤਾ ਲੱਗਿਆ, ਉਹ ਕਹਿੰਦਾ ਕਰੋਨਾ ਦੇ ਟਾਈਮ 'ਤੇ ਅਸੀਂ 30 30 35 35 ਘੰਟੇ ਲਗਾਤਾਰ ਡਰਾਈਵਰੀ ਕੀਤੀ ਹੈ ਤਾਂ ਕਿ ਜਿਹੜੀ ਆਕਸੀਜਨ ਹੈ ਉਹ ਲੋਕਾਂ ਦੇ ਘਰ ਤੱਕ ਟਾਈਮ ਨਾਲ ਪਹੁੰਚ ਸਕੇ। ਜੇ ਸਾਡੀ ਇੱਕ ਦਿਨ ਦੀ ਨੀਂਦ ਖਰਾਬ ਹੋਣ ਨਾਲ ਕਿਸੇ ਦੀ ਜਾਨ ਬਚਦੀ ਹੈ ਤਾਂ ਅਸੀਂ ਬਚਾਉਣ 'ਚ ਯਕੀਨ ਕਰਦੇ ਹਾਂ। ਅਤੇ ਅਸੀਂ ਡਰਾਈਵਰਾਂ ਨੂੰ ਬਹੁਤ ਕੁਛ ਮੰਦਾ ਬੋਲਦੇ, ਬਹੁਤ DRIVER ਹੈਗੇ ਵੀ ਨੇ ਜਿਹੜੇ ਮਤਲਬ ਸ਼ਰਾਬਾਂ ਪੀਂਦੇ ਨੇ, ਕੁਝ ਗਲਤ ਨੇ, ਪਰ ਇਹ ਨਹੀਂ ਕਹਿੰਦਾ ਮੈਂ ਵੀ DRIVER ਕਾਫੀ ਮਾੜੇ ਹੁੰਦੇ ਨੇ, ਪਰ ਬਹੁਤ DRIVER ਨੇ ਜਿਹੜੇ ਸਾਡੀ ਜ਼ਿੰਮੇਵਾਰੀ ਸਮਝਦੇ ਨੇ ਅਤੇ ਸਾਨੂੰ ਸਹੀ ਟਿਕਾਣੇ 'ਤੇ ਪਹੁੰਚਾਉਣ ਖਾਤਰ ਆਪਦੀਆਂ ਪਰਿਵਾਰ ਦੀਆਂ ਮੁਸ਼ਕਲਾਂ ਨੂੰ ਛੱਡ ਕੇ ਸਾਡੇ ਨਾਲ ਹਰ ਟਾਈਮ ਰੁਕਦੇ ਖੜ੍ਹਦੇ ਨੇ। ਇਸੇ ਤਰ੍ਹਾਂ ਅਸੀਂ ਜਦੋਂ ਕਿਤੇ ਟੂਰ 'ਤੇ ਜਾਂਦੇ ਹਾਂ ਜਾਂ ਕਿਤੇ ਧਾਰਮਿਕ ਸਥਾਨ 'ਤੇ ਜਾਂਦੇ ਹਾਂ, ਤਾਂ ਅਸੀਂ ਕਿਰਾਏ 'ਤੇ ਗੱਡੀ ਲੈ ਜਾਂਦੇ ਹਾਂ। ਜਦੋਂ ਅਸੀਂ ਕਿਰਾਏ 'ਤੇ ਗੱਡੀ ਲੈ ਜਾਂਦੇ ਹਾਂ, ਅਸੀਂ ਸਭ ਤੋਂ ਪਹਿਲਾਂ ਕੀ ਸੋਚਦੇ ਹਾਂ ਜਾਂ DRIVER ਨਾਲ ਗੱਲ ਕਰਦੇ ਹਾਂ ਵੀ ਤੂੰ ਟੋਟਲ ਕਿੰਨੇ ਰੁਪਈਏ ਲਏਂਗਾ। ਐਗਜ਼ਾਮਪਲ ਦੇ ਤੌਰ 'ਤੇ ਉਹ ਤੁਹਾਨੂੰ ਕਹਿੰਦਾ 10,000, ਅਸੀਂ ਕਹਿੰਦੇ ਵਿੱਚ ਹੀ ਰੋਟੀ ਪਾਣੀ, ਤਾਂ ਕਹਿਣ ਦਾ ਭਾਵ ਅਸੀਂ DRIVER ਨੂੰ ਰੋਟੀ ਪਾਣੀ ਦਾ ਵੀ ਵਿੱਚ ਹੀ ਕਰ ਦਿੰਦੇ ਹਾਂ। ਅਤੇ ਜਦੋਂ ਅਸੀਂ ਕਿਤੇ ਜਾਣਾ ਹੁੰਦਾ, ਅਸੀਂ DRIVER ਦੀ ਮੁਸ਼ਕਿਲ ਇਹ ਨਹੀਂ ਦੇਖਦੇ ਕਿ DRIVER ਨੂੰ ਕੀ ਮੁਸ਼ਕਿਲ ਆਊਗੀ। ਤਾਂ ਅਸੀਂ DRIVER ਨੂੰ ਪੁੱਛਦੇ ਹਾਂ ਵੀ ਅਸੀਂ ਰਾਤ ਨੂੰ 2 ਵਜੇ ਜਾਣਾ, ਤਾਂ DRIVER 2 ਵਜੇ ਵੀ ਤਿਆਰ, ਕਹਿੰਦਾ ਹਾਂਜੀ ਤਿਆਰ ਹਾਂ ਮੈਂ, ਜਦੋਂ ਮਰਜ਼ੀ ਕਹਿ ਦਿਓ ਮੈਂ ਜਾਣ ਨੂੰ ਤਿਆਰ ਹਾਂ। ਅਸੀਂ ਕਹਿੰਦੇ ਸਵੇਰੇ ਅਸੀਂ 3 ਵਜੇ ਜਾਣਾ, 2 ਵਜੇ ਜਾਣਾ, 12 ਵਜੇ ਜਾਣਾ, 5 ਵਜੇ ਜਾਣਾ, ਜਿਹੜਾ ਵੀ ਟਾਈਮ ਅਸੀਂ DRIVER ਨੂੰ ਜਾਣ ਨੂੰ ਕਵਾਂਗੇ, DRIVER ਉਸੇ ਟਾਈਮ ਜਾਣ ਨੂੰ ਸਾਡੇ ਨਾਲ ਤਿਆਰ ਹੁੰਦਾ। ਪਰ ਉਹ DRIVER ਕਦੇ ਵੀ ਇਹ ਨਹੀਂ ਸੋਚਦਾ ਵੀ ਮੇਰੇ ਜਾਣ ਨਾਲ ਮੇਰੇ ਪਿਛਲੇ ਬੰਦਿਆਂ ਨੂੰ, ਮੇਰੇ ਪਰਿਵਾਰ ਦੇ ਮੈਂਬਰਾਂ ਨੂੰ ਕੀ ਪਰੇਸ਼ਾਨੀਆਂ ਆਉਣਗੀਆਂ। ਪਰ ਅਸੀਂ ਜਦੋਂ ਉਹਦੇ ਨਾਲ ਜਾਂਦੇ ਹਾਂ, DRIVER ਜਿਹੜਾ ਸਾਰਾ ਸਫ਼ਰ ਜਾਗ ਕੇ ਤੈਅ ਕਰਦਾ ਅਤੇ ਅਸੀਂ ਸੌਂ ਕੇ ਰਾਤ ਦਾ ਸਫ਼ਰ, ਤਾਂ ਕਿ ਸਾਨੂੰ ਐਂ ਹੁੰਦਾ ਵੀ ਸਾਡਾ ਦੂਜਾ ਦਿਨ ਖਰਾਬ ਨਾ ਹੋਵੇ। ਅਤੇ ਜਦੋਂ ਵੀ ਅਸੀਂ ਜਾਂਦੇ ਹਾਂ, ਅਸੀਂ ਕਦੇ ਵੀ ਨਹੀਂ ਸੋਚਦੇ ਕਿ DRIVER ਨੂੰ ਨੀਂਦ ਆਉਂਦੀ ਹੋਊ, ਉਹਨੂੰ ਚਾਹ ਦੀ ਲੋੜ ਹੋਊਗੀ। ਜਦੋਂ ਸਾਨੂੰ ਚਾਹ ਦੀ ਲੋੜ ਹੁੰਦੀ ਹੈ, ਅਸੀਂ ਗੱਡੀ ਰੁਕਵਾ ਲੈਂਦੇ ਹਾਂ, ਪਰ ਜਦੋਂ DRIVER ਨੂੰ ਚਾਹ ਦੀ ਲੋੜ ਹੁੰਦੀ ਹੈ, ਇੱਕ ਵਾਰੀ ਵੀ ਸਾਨੂੰ ਨਹੀਂ ਸੁਣਾਉਂਦਾ ਵੀ ਮੈਨੇ ਚਾਹ ਪੀਣੀ ਹੈ, ਗੱਡੀ ਰੋਕਦੇ ਹਾਂ। ਅਤੇ ਇਸੇ ਤਰ੍ਹਾਂ ਰੋਟੀ ਪਾਣੀ, ਅਸੀਂ ਆਪਦੇ ਧਾਰਮਿਕ ਸਥਾਨ 'ਤੇ ਜਾਂ ਕਿਤੇ ਵੀ ਟੂਰਿਸਟ ਪਲੇਸ 'ਤੇ ਜਿੱਥੇ ਵੀ ਜਾਂਦੇ ਹਾਂ, ਅਸੀਂ DRIVER ਨੂੰ ਗੱਡੀ 'ਚ ਛੱਡ ਕੇ ਆਪਦਾ ਚਲੇ ਜਾਂਦੇ ਹਾਂ। DRIVER ਆਪਦਾ ਕੀ ਖਾਂਦਾ, ਕਿਵੇਂ ਪੈਂਦਾ, ਕਿਵੇਂ ਸੌਂਦਾ, ਕੀ ਉਹਨੂੰ ਪਰੇਸ਼ਾਨੀਆਂ ਆਉਂਦੀਆਂ ਨੇ, ਅਸੀਂ ਕਦੇ ਨੋਟ ਨਹੀਂ ਕੀਤਾ। ਸੋ ਭਰਾਵੋ, ਮੈਂ ਤਾਂ ਤੁਹਾਨੂੰ ਇਹੀ ਕਹੂੰਗਾ, ਡਰਾਇਵਰਾਂ ਦੀ ਜੂਨ ਹੈ ਜਿਹੜੀ ਉਹ ਬਹੁਤ ਔਖੀ ਹੈ ਅਤੇ ਦੂਜੀ ਗੱਲ ਉਹ ਬਹੁਤ ਜ਼ਿੰਮੇਵਾਰ ਬੰਦੇ ਨੇ। ਅਤੇ ਇਹਦਾ ਜਿਹੜਾ DRIVER ਹੈ, ਇਹਨਾਂ ਦਾ ਸੰਬੰਧ ਤਾਂ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵੀ ਕਿਹਾ ਗਿਆ ਕਿ ਬਹੁਤ ਜ਼ਿੰਮੇਵਾਰੀ ਵਾਲਾ ਅਤੇ ਸਾਡੇ ਪਰਿਵਾਰ ਦੇ ਇੱਕ ਮੈਂਬਰ ਦੀ ਤਰ੍ਹਾਂ ਹੁੰਦਾ। ਅਸੀਂ ਸਾਰਿਆਂ ਨੇ ਮਹਾਭਾਰਤ ਦੇਖਿਆ। ਮਹਾਭਾਰਤ ਦੇ ਵਿੱਚ ਕੀ ਸੀਗਾ, ਜਦ ਮਹਾਭਾਰਤ ਦਾ ਯੁੱਧ ਹੋਇਆ ਸੀਗਾ, ਉਸ ਟਾਈਮ ਅਰਜਨ ਅਤੇ ਦੁਰਯੋਧਨ ਦੋਨੇ ਇਕੱਠੇ ਹੋ ਕੇ ਕ੍ਰਿਸ਼ਨ ਜੀ ਕੋਲੇ ਗਏ ਕਿ ਤੁਸੀਂ ਸਾਡੀ ਤਰਫੋਂ ਯੁੱਧ ਲੜੋ। ਤਾਂ ਕ੍ਰਿਸ਼ਨ ਜੀ ਨੇ ਬੜੇ ਤਰੀਕੇ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਵੀ ਇੱਕ ਜਣਾ ਤਾਂ ਮੇਰੀ ਸੈਨਾ ਲੈ ਸਕਦਾ ਪੂਰਾ ਅਤੇ ਦੂਜਾ ਜਣਾ ਦੀ ਤਰਫੋਂ ਮੈਂ ਯੁੱਧ ਦੇ ਵਿੱਚ ਤੁਹਾਡੇ ਨਾਲ ਸਾਥ ਦੇਊਂਗਾ, ਪਰ ਮੈਂ ਯੁੱਧ ਦੇ ਵਿੱਚ ਜਿਹੜਾ ਸਾਥ ਦੇਊਂਗਾ ਉਹ 'ਚ ਮੈਂ ਯੁੱਧ ਲੜੂੰਗਾ ਨਹੀਂ ਅਤੇ ਨਾ ਹੀ ਮੈਂ ਕੋਈ ਸ਼ਾਸਤਰ ਚੱਕੂੰਗਾ। ਹੁਣ ਤੁਹਾਡੇ 'ਚੋਂ ਜਿਹਦਾ ਜੀਅ ਕਰਦਾ ਵੀ ਉਹ ਜਿਹੜੀ ਚੀਜ਼ ਮਰਜ਼ੀ ਚੁਣ ਲਏ। ਤਾਂ ਦੁਰਯੋਧਨ ਨੇ ਕ੍ਰਿਸ਼ਨ ਭਗਵਾਨ ਦੀ ਜਿਹੜੀ ਸੈਨਾ ਸੀ, ਨੌਰੰਗੀ ਸੈਨਾ ਕਹਿ ਦਿੰਦੇ ਆ ਉਹਨੂੰ, ਤਾਂ ਉਹ ਸੈਨਾ ਉਹਨਾਂ ਨੇ, ਨਰੈਣੀ ਸੈਨਾ ਵੀ ਕਹਿ ਦਿੰਦੇ ਅਸੀਂ ਉਹਨੂੰ, ਨਰੈਣੀ ਸੈਨਾ ਦੁਰਯੋਧਨ ਨੇ ਆਪਦੇ ਨਾਲ ਰੱਖ ਲਈ ਅਤੇ ਅਰਜਨ ਦੇ ਹਿੱਸੇ ਦੇ ਵਿੱਚ ਕ੍ਰਿਸ਼ਨ ਭਗਵਾਨ ਜੀ ਆ ਗਏ। ਤਾਂ ਕ੍ਰਿਸ਼ਨ ਭਗਵਾਨ ਜੀ ਨੇ ਯੁੱਧ ਦੇ ਵਿੱਚ ਅਰਜਨ ਦਾ ਸਾਰਥੀ ਬਣਨ ਦਾ ਫੈਸਲਾ ਕੀਤਾ ਸੀ। ਤਾਂ ਉਸ ਸਾਰਥੀ ਬਣਨ ਦੇ ਫੈਸਲੇ ਦੇ ਨਾਲ ਹੀ ਜਿਹੜੇ ਪਾਂਡਵ ਸੀ ਉਹ ਯੁੱਧ ਜਿੱਤ ਸਕੇ, ਕਿਉਂਕਿ ਅਰਜਨ ਨੂੰ ਥਾਂ ਥਾਂ 'ਤੇ ਦਿਸ਼ਾ ਨਿਰਦੇਸ਼ ਦੱਸਣ ਵਾਲਾ, ਸੁਚੇਤ ਕਰਨ ਵਾਲਾ ਉਹ ਕ੍ਰਿਸ਼ਨ ਭਗਵਾਨ ਹੀ ਸੀ, ਜਿਹਦੀ ਬਦੌਲਤ ਉਹ ਨਰੰਗੀ ਸੈਨਾ ਜਿਹਦੇ ਨਾਲ ਇੰਨੀ ਸੈਨਾ ਸੀ ਉਹ ਯੁੱਧ ਹਾਰ ਗਿਆ। ਤਾਂ ਉਹੀ ਗੱਲ ਕਹਿਣਾ, ਜੇ ਇੱਕ ਚੰਗਾ DRIVER ਹੋਊਗਾ ਤਾਂ ਅਸੀਂ ਆਪਦੇ ਤੀਰਥ ਸਥਾਨ 'ਤੇ, ਆਪਦੇ ਥਾਂ ਟਿਕਾਣੇ 'ਤੇ ਮੱਥਾ ਟੇਕ ਕੇ ਸਹੀ ਤਰੀਕੇ ਨਾਲ ਵਾਪਸ ਆ ਜਾਂਗੇ। ਤਾਂ ਉਹ ਸਿਰਫ ਇੱਕ DRIVER ਦੇ ਸਹਾਰੇ ਆ ਵੀ ਸਾਡੇ ਜਿਹੜਾ ਸਫ਼ਰ ਹੈ ਉਹਨੂੰ ਸੁਖਾਲਾ ਅਤੇ ਸੁਰੱਖਿਅਤ ਬਣਾਵੇ। ਸੋ ਭਰਾਵੋ, ਮੈਂ ਤਾਂ ਇਹੀ ਗੱਲ ਕਹੂੰਗਾ ਵੀ ਇਹ ਸਾਨੂੰ ਬਾਅਦ 'ਚ ਲੰਗਰ ਲਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਜਦੋਂ ਅਸੀਂ ਬਾਅਦ ਦੇ ਵਿੱਚ ਕਿਤੇ ਵੀ ਟੂਰਾਂ 'ਤੇ ਆ ਕੇ ਬਾਅਦ 'ਚ ਲੰਗਰ ਲਾਉਂਦੇ ਹਾਂ, ਪਰ ਅਸੀਂ DRIVER ਨੂੰ ਰੋਟੀ ਖਵਾਉਣ ਲੱਗੇ ਬਹੁਤ ਕੁਛ ਸੋਚੀ ਜਾਂਦੇ ਹਾਂ। ਸੋ ਭਰਾਵੋ, ਵੀ ਸਾਡੇ ਘਰ ਦੇ ਇੱਕ ਮੈਂਬਰ ਹੀ ਹੁੰਦੇ ਨੇ, ਇਹਨਾਂ ਦੀ ਵੀ ਇੱਜ਼ਤ ਕਰਿਆ ਕਰੋ। ਸੋ ਭਰਾਵੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਾਨੂੰ ਤੁਹਾਡਾ ਪਿਆਰ ਤੇ ਪਿਆਰ ਮਿਲਦਾ ਰਹੇ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਾਂਗੇ ਰੇਲਵੇ ਟਿਕਟ ਬਾਰੇ, ਜਿਹਦੇ ਵਿੱਚ ਵੀ ਰੇਲਵੇ ਟਿਕਟ ਦੇ ਨਵੇਂ ਨਿਯਮ ਕੀ ਨੇ ਅਤੇ ਰੇਲਵੇ ਟਿਕਟਾਂ ਬੁੱਕ ਕਰਾਉਣ ਲੱਗੇ ਸਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਅਤੇ ਸੋ ਦੁਬਾਰਾ ਫਿਰ ਬੇਨਤੀ ਹੈ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ ਜੀ।